ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਵਾਲੇ ਪਰੌਂਠੇ। ਗੋਭੀ ਦਾ ਫੁੱਲ ਆ ਜਿਹੜਾ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਆ। ਧੋ ਕੇ ਫਿਰ ਇਹਨੂੰ ਆਪਾਂ ਪਾਣੀ ਨੁੱਚਣ ਦੇ ਲਈ ਰੱਖ ਦਾਂਗੇ। ਇਸ ਤਰੀਕੇ ਨਾਲ ਆਪਾਂ ਸਾਰਾ ਜਿਹੜਾ ਚੰਗੀ ਤਰ੍ਹਾਂ ਜਿਹੜਾ ਫੁੱਲ ਆ ਇਹ ਧੋ ਲਿਆ ਏ। ਇਹ ਆਪਾਂ ਹੁਣ ਕੱਦੂਕਸ ਕਰਾਂਗੇ ਗੋਭੀ ਨੂੰ। ਕੱਦੂਕਸ ਆ ਜਿਹੜਾ ਆਪਾਂ ਮੋਟੀ ਸਾਈਡ ਤੋਂ ਹੀ ਕਰਨਾ ਹੈ, ਇਸ ਸਾਈਡ ਤੋਂ ਆਪਾਂ ਕਰਾਂਗੇ। ਸਰਦੀਆਂ ਵਿੱਚ ਗੋਭੀ ਦੇ ਪਰੌਂਠੇ ਬਹੁਤ ਟੇਸਟੀ ਲੱਗਦੇ ਆ। ਗਰਮਾ ਗਰਮ ਬਣਾਓ ਤੇ ਖਾਓ। ਇਸ ਤਰੀਕੇ ਨਾਲ ਆਪਾਂ ਜਿਹੜਾ ਸਾਰੀ ਗੋਭੀ ਆ ਕੱਦੂਕਸ ਕਰ ਲਾਂਗੇ। ਗੋਭੀ ਆ ਜਿਹੜੀ ਆਪਾਂ ਸਾਰੀ ਕੱਦੂਕਸ ਕਰ ਲਈ ਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਨਮਕ ਦਾ ਐਡ ਕਰਕੇ 10 ਕੁ ਮਿੰਟ ਲਈ ਇਹਨੂੰ ਆਪਾਂ ਛੱਡ ਦਾਂਗੇ, ਤਾਂ ਕਿ ਜਿਹੜਾ ਇਹਦਾ ਪਾਣੀ ਹੈ ਚੰਗੀ ਤਰ੍ਹਾਂ ਗੋਭੀ ਚੋਂ ਨਿਕਲ ਜਾਵੇ। ਇਸ ਤਰੀਕੇ ਨਾਲ ਆਪਾਂ ਸਾਰਾ ਨਮਕ ਮਿਲਾ ਦਿੰਨੇ ਆ। ਜਿਹੜਾ ਪਾਣੀ ਹੈ ਸਾਰਾ ਉਹ ਗੋਭੀ ਛੱਡ ਦੂਗੀ। 10 ਕੁ ਮਿੰਟ ਲਈ ਆਪਾਂ ਇਹਨੂੰ ਰੱਖ ਦਿੰਨੇ ਆ। 10-15 ਮਿੰਟ ਹੋ ਚੁੱਕੇ ਆ ਜੀ। ਹੁਣ ਆਪਾਂ ਜਿਹੜਾ ਪਾਣੀ ਹੈ ਇਹ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਾਂਗੇ। ਦੇਖੋ ਜੀ, ਕਿੰਨਾ ਪਾਣੀ ਹੈ ਜਿਹੜਾ ਗੋਭੀ ਨੇ ਛੱਡਿਆ ਹੋਇਆ। ਪਰ ਇਹਨੂੰ ਘੁੱਟ-ਘੁੱਟ ਕੇ ਚੰਗੀ ਤਰ੍ਹਾਂ ਆਪਾਂ ਨਿਚੋੜਨਾ, ਟਾਈਮ ਤਾਂ ਲੱਗਦਾ ਏ, ਪਰ ਇਸ ਤਰੀਕੇ ਨਾਲ ਜਿਹੜੇ ਪਰੌਂਠੇ ਆ ਆਪਣੇ ਜਮਾਂ ਫਟਣਗੇ ਨਹੀਂ, ਬਹੁਤ ਵਧੀਆ ਬਣਦੇ ਆ। ਇਸੇ ਤਰੀਕੇ ਨਾਲ ਆਪਾਂ ਮੂਲੀਆਂ ਵਾਲੇ ਜਿਹੜੇ ਪਰੌਂਠੇ ਆ ਉਹ ਵੀ ਇਸੇ ਤਰੀਕੇ ਨਾਲ ਹੀ ਬਣਾਉਂਦੇ ਆ। ਉਹਦੇ ਵਿੱਚ ਵੀ ਪਹਿਲਾਂ ਨਮਕ ਪਾ ਕੇ ਰੱਖ ਦਿਓ, ਤਾਂ ਜਿਹੜੀਆਂ ਮੂਲੀਆਂ ਚੰਗੀ ਤਰ੍ਹਾਂ ਸਾਰਾ ਪਾਣੀ ਛੱਡ ਦਿੰਦੀਆਂ ਏ। ਉਸ ਤੋਂ ਬਾਅਦ ਆਪਾਂ ਬਣਾਉਂਦੇ ਹੁੰਦੇ ਆ। ਬਹੁਤ ਵਧੀਆ ਤਰੀਕਾ ਹੈ। ਜਿਹੜਾ ਪਾਣੀ ਇਹ ਚੰਗੀ ਤਰ੍ਹਾਂ ਆਪਾਂ ਨਿਚੋੜ ਦੇਣਾ, ਬਿਲਕੁਲ ਨਹੀਂ ਇਹਦੇ ਵਿੱਚ ਰਹਿਣਾ ਚਾਹੀਦਾ। ਇਹ ਆਪਾਂ ਅਦਰਕ ਲਿਆ ਜੀ ਇੱਕ ਟੁਕੜਾ, ਬਰੀਕ ਕੱਟ ਲਿਆ। ਤਿੰਨ ਚਾਰ ਆਪਾਂ ਹਰੀਆਂ ਮਿਰਚਾਂ ਲਈਆਂ। ਦੇਖੋ ਜੀ, ਪਾਣੀ ਸਾਰਾ ਆਪਾਂ ਨਿਚੋੜਤਾ, ਕਿੰਨਾ ਸੁੱਕੀ ਸੁੱਕੀ ਆਪਣੀ ਗੋਭੀ ਹੈ ਦੇ ਪਰੌਂਠੇ ਆ ਜਿਹੜੇ ਬਹੁਤ ਵਧੀਆ ਬਣਨਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਵੀ ਐਡ ਕਰ ਦਿੰਨੇ ਆ, ਕੱਟੀਆਂ ਹੋਈਆਂ ਹਰੀਆਂ ਮਿਰਚਾਂ ਵੀ।
ਇਸ ਤਰੀਕੇ ਨਾਲ ਜਿਹੜੇ ਅਦਰਕ ਪਾਉਣ ਨਾਲ ਗੋਭੀ ਦੇ ਪਰੌਂਠੇ ਆ ਜਿਹੜੇ ਬਹੁਤ ਟੇਸਟੀ ਬਣਦੇ ਆ। ਇੱਥੇ ਆਪਾਂ ਸੁੱਕੀ ਮੇਥੀ ਧਨੀਆ ਸੁਕਾ ਕੇ ਰੱਖਿਆ ਹੋਇਆ, ਉਹ ਪਾਵਾਂਗੇ। ਤੁਹਾਡੇ ਕੋਲੇ ਹਰਾ ਧਨੀਆ ਹੈਗਾ ਤਾਂ ਉਹ ਪਾ ਲਿਓ, ਮੇਰੇ ਕੋਲੇ ਹੈ ਨਹੀਂ ਸੀਗਾ। ਪਰ ਇਹਦੇ ਨਾਲ ਪਰੌਂਠੇ ਬਹੁਤ ਟੇਸਟੀ ਬਣਦੇ ਆ ਸੁੱਕਾ ਮੇਥੀ ਧਨੀਆ ਪਾਉਣ ਦੇ ਨਾਲ। ਇੱਥੇ ਆਪਾਂ 1 ਚਮਚ ਜੀਰੇ ਦਾ ਪਾਇਆ, ਅੱਧਾ ਚਮਚ ਤੋਂ ਘੱਟ ਆਪਾਂ ਲਾਲ ਮਿਰਚ ਪਾਈ ਹੈ। 1 ਚਮਚ ਆਪਾਂ ਨਮਕ ਦਾ ਪਾਵਾਂਗੇ ਕਿਉਂਕਿ ਇੱਕ ਪਹਿਲਾਂ ਪਾਇਆ ਸੀ, ਪਾਣੀ ਨਿਚੋੜਤਾ ਸੀ, ਕਾਫੀ ਨਮਕ ਜਿਹੜਾ ਨਿਕਲ ਗਿਆ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ ਨਮਕ ਮਿਰਚ ਨੂੰ, ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਰਲ ਜਾਵੇ। ਹੁਣ ਜਿਹੜਾ ਬਿਲਕੁਲ ਪਾਣੀ ਨਹੀਂ ਛੱਡਣਗੀਆਂ, ਜਿਹੜਾ ਪਾਣੀ ਆ ਸਾਰਾ ਨਿਕਲ ਚੁੱਕਾ ਏ ਮੂਲੀਆਂ ਦੇ ਵਿੱਚੋਂ। ਦੇਖੋ ਜੀ, ਸੁੱਕੀ ਸੁੱਕੀ ਆਪਣੀ ਗੋਭੀ ਹੈ, ਬਹੁਤ ਵਧੀਆ ਪਰੌਂਠੇ ਬਣਨਗੇ ਇਸ ਤਰੀਕੇ ਨਾਲ। ਥੋੜਾ ਜਿਹਾ ਆਪਾਂ ਖਾ ਕੇ ਦੇਖ ਲੈਂਦੇ ਹਾਂ ਕਿ ਨਮਕ ਠੀਕ ਹੈ। ਨਮਕ ਹੈ ਜਿਹੜਾ ਆਪਣਾ ਬਿਲਕੁਲ ਪਰਫੈਕਟ ਸੀਗਾ। 1 ਚਮਚ ਆਪਾਂ ਪਹਿਲਾਂ ਪਾਇਆ ਸੀ ਇੱਕ ਫੁੱਲ ਦੇ ਵਿੱਚ, ਇੱਕ ਆਪਾਂ ਬਾਅਦ ਚੋਂ ਪਾਇਆ। ਨਿਚੋੜਤਾ ਸੀ ਪਾਣੀ, ਉਹਦੇ ਨਾਲ ਕਾਫੀ ਨਮਕ ਜਿਹੜਾ ਆਪਣਾ ਨਿਕਲ ਗਿਆ ਸੀ। ਹੁਣ ਆਪਾਂ ਤਵਾ ਧਰਤਾ, ਪਰੌਂਠੇ ਬਣਾਉਣ ਦੀ ਤਿਆਰੀ ਕਰ ਲੈਂਦੇ ਆ। ਇਹਦੇ ਲਈ ਆਪਾਂ ਇੱਕ ਪੇੜਾ ਲੈ ਲਿਆ। ਇਸ ਤਰੀਕੇ ਨਾਲ ਆਪਾਂ ਜਿਵੇਂ ਆਮ ਪੇੜਾ ਕਰਦੇ ਹਾਂ ਉਵੇਂ ਪੇੜਾ ਕਰ ਲੈਣਾ। ਆਟਾ ਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਚੁੰਡ ਲਾਂਗੇ। ਦੋਨੋਂ ਸਾਈਡ ਆਪਾਂ ਇਹਦੀ ਆਟਾ ਲਾ ਕੇ ਹੁਣ ਆਪਾਂ ਇਹਨੂੰ ਵੇਲ ਲੈਣੀ ਆ। ਇਹਨੂੰ ਆਪਾਂ ਰੋਟੀ ਦੀ ਤਰ੍ਹਾਂ ਹੀ ਵੇਲਣਾ ਹੈ, ਜਿਵੇਂ ਆਪਾਂ ਰੋਟੀ ਵੇਲਦੇ ਹੁੰਨੇ ਆ। ਇਹ ਜਿਹੜਾ ਪਰੌਂਠਾ ਹੈ ਆਪਾਂ ਗੋਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਜਿਹੜਾ ਆਪਾਂ ਗੋਭੀ ਦਾ ਪਰੌਂਠਾ ਬਣਾਉਂਦੇ ਆ, ਬਿਲਕੁਲ ਸਾਰੀ ਪਰੌਂਠੇ ਦੇ ਵਿੱਚ ਗੋਭੀ ਹੁੰਦੀ ਹੈ। ਕਈ ਵਾਰ ਆਪਾਂ ਦੂਸਰੀ ਤਰ੍ਹਾਂ ਇੱਕ ਪੇੜਾ ਨੀਚੇ ਇੱਕ ਉੱਪਰ ਰੱਖ ਕੇ ਬਣਾਉਂਦੇ ਆ, ਉਹਦੇ ਨਾਲ ਜਿਹੜੇ ਕੰਨੀਆਂ ਦੇ ਵਿੱਚ ਗੋਭੀ ਨਹੀਂ ਹੁੰਦੀ ਹੈਗੀ ਗੀ ਤੇ ਉਹ ਖਾਲੀ ਖਾਲੀ ਰਹਿ ਜਾਂਦੀਆਂ। ਇਸ ਤਰੀਕੇ ਨਾਲ ਆਪਣਾ ਗੋਭੀ ਨਾਲ ਭਰਿਆ ਭਰਿਆ ਪਰੌਂਠਾ ਬਣੇਗਾ, ਬਹੁਤ ਵਧੀਆ। ਇਸ ਤਰੀਕੇ ਨਾਲ ਆਪਾਂ ਸਾਰੇ ਸਾਈਡ ਤੋਂ ਮਿਲਾ ਲੈਂਦੇ ਆ। ਹੁਣ ਆਪਾਂ ਇਸ ਤਰੀਕੇ ਨਾਲ ਦੋਨੋਂ ਸਾਈਡ ਤੋਂ ਕਰ ਲਾਂਗੇ। ਆਟਾ ਲਾ ਕੇ ਫਿਰ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਆਪਾਂ ਵੇਲ ਲੈਣਾ। ਜਿਹੜਾ ਆਪਾਂ ਵੇਲਣਾ ਹੈ ਬਹੁਤ ਪੋਲੇ ਪੋਲੇ ਹੱਥਾਂ ਨਾਲ ਵੇਲਣਾ ਹੈ, ਜ਼ਿਆਦਾ ਦੱਬ ਕੇ ਨਹੀਂ ਵੇਲਣਾ। ਇਸ ਤਰੀਕੇ ਨਾਲ ਜਿਹੜੇ ਗੋਭੀ ਦੇ ਪਰੌਂਠਾ ਬਹੁਤ ਵਧੀਆ ਆਪਣਾ ਬਣ ਕੇ ਤਿਆਰ ਹੋ ਜਾਂਦਾ। ਬਿਲਕੁਲ ਵੀ ਗੋਭੀ ਹੈ ਜਿਹੜੀ ਬਾਹਰ ਨਹੀਂ ਨਿਕਲਦੀ।
ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਕਈ ਵਾਰ ਬੱਚੇ ਹੁੰਦੇ ਆ ਸਟੂਡੈਂਟ, ਉਹਨਾਂ ਨੇ ਨਹੀਂ ਕਦੇ ਘਰੇ ਕੰਮ ਕੀਤਾ ਹੁੰਦਾ, ਉਹਨਾਂ ਲਈ ਇਹ ਤਰ੍ਹਾਂ ਦੀ ਰੈਸਪੀ ਦੀ ਵੀਡੀਓ ਦੀ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ। ਤਵੇ ਤੇ ਜਿਹੜਾ ਆਪਾਂ ਘਿਓ ਲਾ ਲਿਆ ਏ, ਤਵਾ ਜਿਹੜਾ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਉੱਤੇ ਪਰੌਂਠਾ ਪਾ ਦਾਂਗੇ। ਇਸ ਤਰੀਕੇ ਨਾਲ ਆਪਾਂ ਇਹਦੀ ਸਾਈਡ ਬਦਲ ਕੇ ਉੱਪਰ ਇਹਦੇ ਘਿਓ ਲਗਾ ਲੈਂਦੇ ਆ। ਘਿਓ ਤੁਹਾਡੀ ਮਰਜ਼ੀ ਹੈ ਜੀ, ਰਿਫਾਈਂਡ 'ਚ ਬਣਾ ਲਓ ਚਾਹੇ ਦੇਸੀ ਘਿਓ 'ਚ ਬਣਾ ਲਓ, ਜਿਹਦੇ 'ਚ ਮਰਜ਼ੀ ਬਣਾ ਲਓ। ਪਰੌਂਠੇ ਜਿਹੜੇ ਬਹੁਤ ਵਧੀਆ ਬਣਦੇ ਆ। ਇਹਦੀ ਆਪਾਂ ਸਾਈਡ ਪਲਟ ਦਾਂਗੇ, ਦੂਜੀ ਸਾਈਡ ਵੀ ਇਸੇ ਤਰੀਕੇ ਨਾਲ ਆਪਾਂ ਘਿਓ ਲਾ ਲਾਂਗੇ। ਇਹਨੂੰ ਆਪਾਂ ਖੁਰਚਣੇ ਨਾਲ ਥੋੜਾ ਥੋੜਾ ਉੱਪਰੋਂ ਪ੍ਰੈਸ ਕਰਕੇ ਬਣਾਵਾਂਗੇ। ਬਹੁਤ ਹੀ ਜ਼ਿਆਦਾ ਆਪਣੇ ਕ੍ਰਿਸਪੀ ਕ੍ਰਿਸਪੀ ਪਰੌਂਠੇ ਬਣਦੇ ਆ, ਰੜ ਰੜ ਕੇ ਪਰੌਂਠੇ ਬਣਨਗੇ, ਬਹੁਤ ਟੇਸਟੀ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਬਹੁਤ ਜ਼ਿਆਦਾ ਕ੍ਰਿਸਪੀ ਤੇ ਰੜੇ ਰੜੇ ਪਰੌਂਠੇ ਬਣਦੇ ਆ, ਬਹੁਤ ਟੇਸਟੀ ਬਣਦੇ ਆ। ਹੁਣ ਆਪਾਂ ਦੂਸਰਾ ਪੇੜਾ ਵੀ ਜਿਹੜਾ ਇਹਨੂੰ ਵੇਲ ਲਵਾਂਗੇ, ਆਪਾਂ ਚੌਰਸ ਪਰੌਂਠਾ ਬਣਾਵਾਂਗੇ। ਜਿਹੜੇ ਦੋ ਤਰੀਕੇ ਦੇ ਪਰੌਂਠੇ ਮੈਂ ਤਿਆਰ ਕੀਤੇ ਸੀਗੇ, ਕਿਉਂਕਿ ਕਈ ਵਾਰ ਬੱਚੇ ਕਹਿ ਦਿੰਦੇ ਅਸੀਂ ਚੌਰਸ ਪਰੌਂਠਾ ਖਾਣਾ ਹੈ, ਤੇ ਇੱਥੇ ਆਪਾਂ ਚੌਰਸ ਪਰੌਂਠਾ ਜਿਹੜਾ ਤਿਆਰ ਕੀਤਾ ਸੀਗਾ। ਗੋਭੀ ਵੀ ਜਿਹੜੀ ਆਪਾਂ ਭਰ ਭਰ ਕੇ ਪਾਈ ਹੈ, ਬਿਲਕੁਲ ਨਹੀਂ ਬਾਹਰ ਨਿਕਲੀ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਧਰਲੀ ਸਾਈਡ ਤੋਂ ਫੋਲਡ ਕਰ ਲਾਂਗੇ, ਫਿਰ ਦੂਸਰੀ ਸਾਈਡ ਤੋਂ ਵੀ ਇਦਾਂ ਹੀ ਫੋਲਡ ਕਰ ਲਾਂਗੇ, ਫਿਰ ਸਾਈਡਾਂ ਤੋਂ ਇਹਨੂੰ ਚੱਕ ਕੇ ਇਦਾਂ ਫੋਲਡ ਕਰ ਲਾਂਗੇ। ਆਪਣਾ ਜਿਹੜਾ ਚੌਰਸ ਪਰੌਂਠਾ ਬਣ ਗਿਆ। Thank you ਸਾਰੇ ਭੈਣ ਭਰਾਵਾਂ ਦਾ ਜਿਹੜੇ ਮੇਰੇ ਚੈਨਲ ਤੇ ਨਵੇਂ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਪੁਰਾਣੇ ਆ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ। ਮੈਂ ਤਹਿ ਦਿਲ ਤੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਬਹੁਤ ਸਪੋਰਟ ਕਰ ਰਹੇ ਆ। ਮੇਰੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। Thank you ਸਾਰੇ ਭੈਣ ਭਰਾਵਾਂ ਦਾ। ਜੇ ਤੁਹਾਨੂੰ ਮੇਰੀ ਰੈਸਪੀਸ ਵਧੀਆ ਲੱਗਦੀਆਂ ਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਸ ਕਿੱਦਾਂ ਦੀਆਂ ਲੱਗਦੀਆਂ ਏ। ਇਹਦੇ ਨਾਲ ਮੋਟੀਵੇਸ਼ਨ ਮਿਲਦੀ ਆ, ਫਿਰ ਮੈਂ ਅੱਗੇ ਤੋਂ ਅੱਗੇ ਤੁਹਾਡੇ ਲਈ ਹੋਰ ਨਵੀਆਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਇਆ ਕਰੂੰਗੀ। ਜਿੱਦਾਂ ਤੁਹਾਡੀ ਡਿਮਾਂਡ ਹੋਇਆ ਕਰੇਗੀ, ਉਸੇ ਤਰੀਕੇ ਦੀਆਂ ਆਪਾਂ ਵੀਡੀਓ ਬਣਾਇਆ ਕਰਾਂਗੇ ਤੇ ਪਾਇਆ ਕਰਾਂਗੇ। ਦੇਖੋ ਜੀ, ਆਪਣਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਇਹਨੂੰ ਵੀ ਆਪਾਂ ਰੜ ਲੈਂਦੇ ਆ। ਇਸੇ ਤਰੀਕੇ ਨਾਲ ਆਪਾਂ ਇਹਦੇ ਦੋਨੋਂ ਸਾਈਡ ਤੇ ਘਿਓ ਲਾ ਕੇ ਇਹਨੂੰ ਵੀ ਰੜ ਲਾਂਗੇ।
ਦੇਖੋ ਜੀ, ਕਿੰਨਾ ਸੋਹਣਾ ਪਰੌਂਠਾ ਆਪਣਾ ਰੜ ਕੇ ਤਿਆਰ ਹੋਇਆ। ਦੋਨੋਂ ਸਾਈਡ ਕਿੰਨਾ ਸੋਹਣਾ ਰੜਿਆ ਏ। ਇਹਨੂੰ ਆਪਾਂ ਨੱਪ ਨੱਪ ਕੇ ਇਦਾਂ ਇਸ ਤਰੀਕੇ ਨਾਲ ਰਾੜ ਲਾਂਗੇ ਕਿ ਬਹੁਤ ਟੇਸਟੀ ਪਰੌਂਠੇ ਬਣਦੇ ਆ। ਪਰੌਂਠੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਆ। ਹੁਣ ਇਹਦੇ ਨਾਲ ਆਪਾਂ ਦਹੀਂ ਲੈ ਲਿਆ, ਨਾਲ ਪਰੌਂਠੇ ਲੈ ਲਏ ਜੀ। ਇਹ ਆਪਾਂ ਅਦਰਕ ਤੇ ਲਾਲ ਮਿਰਚ ਦਾ ਅਚਾਰ ਪਾਇਆ ਹੋਇਆ ਸੀ, ਨਾਲ ਇਹ ਲੈ ਲਿਆ। ਉੱਪਰ ਦੀ ਆਪਾਂ ਨਾਲ ਇੱਥੇ ਲਵਾਂਗੇ ਜੀ ਬਟਰ। ਦੇਖੋ ਜੀ, ਕਿੰਨੇ ਸੋਹਣੇ ਜੰਮੀ ਜੰਮੀ ਆਪਣੇ ਪਰੌਂਠੇ ਬਣੇ ਆ, ਬਣ ਕੇ ਤਿਆਰ ਹੋਏ ਆ। ਦੱਸਿਓ ਜੀ ਤੁਹਾਨੂੰ ਮੇਰੇ ਇਹ ਪਰੌਂਠਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।